ਮੈਂ ਜੀ ਗੁਰੂ ਘਰ ਉਹ ਸੇਵਾ ਕਰਦਾ ਇਥੇ ਨਗਰ ਹੀ ਪਿੰਡ ਬੂੜੇਨੰਗਲ ਹੀ ਗੁਰੂ ਘਰ ਹੈ ਉਹਦੇ ਵਿੱਚ ਮੈਂ ਸੇਵਨ ਬਾ ਰਿਆ ਇਹ ਰਖਸ਼ਾ ਜਿਹੜਾ ਇਹ ਮੈਂ ਆਪਣੀ ਕਿਰਤ ਕਮਾਈ ਵਾਸਤੇ ਘਰ ਨੂੰ ਚਲਾਉਣ ਵਾਸਤੇ ਚਲਾ ਰਿਆ ਕਿਉਂਕਿ ਗੁਰੂ ਘਰ ਦੀ ਜਿਹੜੀ ਸੇਵਾ ਹੈ ਉਹ ਗੁਰੂ ਪਾਸ਼ਾ ਆਪ ਲੈ ਰਹੇ ਨੇ ਤੇ ਸੰਗਤ ਦਾ ਜਿਹੜਾ ਮਾਇਆ ਪਖ ਦਾ ਉਹ ਪੈਰਾ ਬਰਟਲਾ ਇਸ ਕਰਕੇ ਮੈਨੂੰ ਇਹ ਰਖਸ਼ੇ ਦੀ ਮਿਹਨਤ ਜਿਹੜੀ ਉਹ ਮਜ਼ਦੂਰੀ ਕਰਨੀ ਪੈਂਦੀ ਹੈ ਤੇ ਇਹ ਅੰਮ੍ਰਿਤ ਵੇ ਸੇਵਾ ਸੰਭਾਲ ਕਰਕੇ ਗੁਰੂ ਪਾਸ਼ਾ ਦੇ ਚਰਨ ਚਰਨਾ ਚ ਅਰਦਾਸ ਬੇਨਤੀ ਕਰਕੇ ਤੇ ਆਪਣੀ ਕਿਰਤ ਕਮਾਈ ਤੇ ਫਿਰ ਚੱਲ ਜਾਈਦਾ ਕਿਉਂਕਿ ਪਰਿਵਾਰ ਨੂੰ ਚਲਾਉਣ ਵਾਸਤੇ ਮਾਇਆ ਜ਼ਰੂਰੀ ਹੈ ਤੇ ਇਸ ਕਰਕੇ ਈ ਰੱਖਿਆ ਜਿਹੜਾ ਮੈਨੂੰ ਗੁਰੂ ਪੰਥ ٹرسٹ ਨੇ ਲੈ ਕੇ ਦਿੱਤਾ ਉਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਸੇਵਾ ਕੀਤੀ ਉਹਨਾਂ ਨੇ ਮੈਨੂੰ 50000 ਦੀ ਸੇਵਾ ਦਿੱਤੀ ਸੀ ਤੇ ਬਟਾਰੇ ਉਹਨਾਂ ਨੇ ਆਪ ਆਣ ਕੇ ਖੁਦ ਈ ਰੱਖਿਆ ਲੈ ਕੇ ਦਿੱਤਾ ਨਾਲੇ ਸੇਵਾ ਉੱਥੇ ਦੇ ਕੇ ਗਏ ਤੇ ਬਾਕੀ ਉਹਨਾਂ ਕਿਸ਼ਤਾ ਕਰਾਤੀਆਂ ਕਿਉਂਕਿ ਗਰੀਬ ਬੰਦੇ ਲਈ 50000 ਬਹੁਤ ਵੱਡੀ ਗੱਲ ਹੈ ਬੜੀ ਤਗੜੀ ਰਕਮ ਹੈ ਜੁੜਦੀ ਨਹੀਂ ਤੇ ਮੈਂ دلੋਂ ਧੰਨਵਾਦ ਹੈ ਉਹਨਾਂ ਦਾ ਗੁਰੂ ਪੰਥ ਟਰਸਟ ਦਾ ਜਿਨ੍ਹਾਂ ਨੇ ਮੈਨੂੰ ਕਿਰਤ ਤੇ ਜੋੜਿਆ ਤੇ ਗੁਰੂ ਪਾਤਸ਼ਾਹ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਆਪਣੇ ਚਰਨਾਂ 'ਚ ਜੋੜਿਆ ਹੋਇਆ ਮੈਂ ਫੇਸਬੁੱਕ ਚਲਾਉਣਾ ਆਮ ਮੈਂ ਵੀਡੀਓ ਜਿਹਾ ਕੱਢਦਾ ਰਿਹਾ ਤੇ ਟਰਸਟਾਂ ਦੇ ਨਾਲ ਵੀ ਵੀ ਫਤਿਹ ਦੀ ਸਾਂਝ ਰੱਖੀਦੀ ਆ ਤੇ ਉਹਨਾਂ ਨੂੰ ਬੇਨਤੀ ਕੀਤੀ ਸੀ ਤੇ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੈ ਫਿਰ ਮੈਨੂੰ ਈ ਰਕਸ਼ਾ ਲੈ ਦਿੱਤਾ ਸੀ ਦੇਖਿਆ ਆਪਣੇ ਸੰਸਾਰ ਤੇ ਬਹੁਤ ਤਗੜੇ ਤਗੜੇ ਸਰੀਰ ਆ ਵਿਹਲੇ ਆ ਤੇ ਮੈਂ ਤੇ ਇਹੀ ਬੇਨਤੀ ਕਰਦਾ ਵੀ ਵਿਹਲਾਪਨ ਛੱਡੋ ਤੇ ਅਸੀਂ ਕਿਰਤ ਕਰਦੇ ਹਾਂ ਤੁਸੀਂ ਵੀ ਕਰੋ ਨਸ਼ੇ ਦੀ ਗੁਲਤਾਨ ਚੋਂ ਬਾਹਰ ਨਿਕਲੀ ਅਰਦਾਸ ਦੋਵੇਂ ਟਾਈਮ ਕਰੀ ਜੀ ਕਿ ਸੱਚੇ ਪਾਤਸ਼ਾਹ ਨੌਜਵਾਨਾਂ ਨੂੰ ਵੀ ਸੋਝੀ ਬਖਸ਼ ਇਹ ਆਪਣੇ ਨਸ਼ੇ ਨੂੰ ਤਿਆਗਣ ਤੇ ਕਿਰਤ ਵਾਲੇ ਆਮ ਦੇਣ ਤੇ ਗੁਰਸਿੱਖੀ ਨਾਲ ਜੁੜਨ ਇਹ ਆ ਕਿ ਚਲੋ ਸਰਕਲ ਚੱਲੀ ਜਾਂਦਾ ਹੈ ਤੇ ਕਿਸ ਤੇ 7730 ਰੁਪਏ ਉਹ ਵੀ ਕੱਢੀ ਦੀ ਹੈ ਘਰ ਦਾ ਸਰਕਲ ਵੀ ਚਲਾਈਦਾ ਹੈ ਤੇ ਗੁਰੂ ਪਾਤਸ਼ਾਹ ਕਿਰਪਾ ਕਰਨ ਚਲੋ ਚੱਲੇ ਪਰਿਵਾਰ ਚ ਮੇਰੀ ਸਿੰਘਣੀ ਦੋ ਬੱਚੇ ਮਾਤਾ ਪਿਤਾ ਹੈ ਭਰਾ ਹੈ ਪਰਜਾਈ ਹੈ ਅਸੀਂ ਇਸ ਗੁਰੂ ਨੇ ਸਾਨੂੰ ਬਖਸ਼ਿ ਬਖਸ਼ਿਸ਼ ਕੀਤੀ ਹੈ ਜਿਨ੍ਹਾਂ ਨੇ ਸਾਨੂੰ ਦਾਤ ਦਿੱਤੀ ਆ ਸਾਡੇ ਘਰ 'ਚ ਖੁਸ਼ੀਆਂ ਬਖਸ਼ੀਆਂ ਨੇ ਉਹਨੂੰ ਜਦੋਂ ਅਸੀਂ ਆਪਣੇ ਗੁਰੂ ਪਾਤਸ਼ਾਹ ਦੇ ਚਰਨ ਪਵਾਉਣੇ ਨੇ ਤੇ ਪਾਠੀ ਸਿੰਘਾਂ ਕੋ ਪਵਿੱਤਰ ਗੁਰਬਾਣੀ ਦਾ ਜਾਪ ਜਿਨ੍ਹਾਂ ਨੇ ਸਾਨੂੰ ਰੱਬ ਦੀ ਗੱਲ ਸੁਣਾਉਣੀ ਹੈ। ਦੇਖੋ ਜੀ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਮੈਂ ਤੇ ਇਥੋਂ ਤੱਕ ਕਹਿਣਾ ਵੀ ਸਾਡੇ ਸੰਸਾਰ 'ਚ ਇਦਾਂ ਦੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕੀਤੇ ਹੈਗੇ ਨੇ। ਤੇ ਮੈਂ ਧੰਨਵਾਦ ਕਰਦਾ ਗੁਰੂ ਪਾਤਸ਼ਾਹ ਦਾ ਜਿਨ੍ਹਾਂ ਨੇ ਅਪਾਰ ਕਿਰਪਾ ਦਾ ਰਹਿਨਤ ਕਰਕੇ ਤੇ ਮੈਨੂੰ ਇਹ ਸੇਵਾ ਬਖਸ਼ੀ ਹੈ। ਦੋ ਟਾਈਮ ਗੁਰੂ ਪਾਤਸ਼ਾਹ ਦੇ ਦਰਸ਼ਨ ਹੁੰਦੇ ਨੇ ਦੋ ਟਾਈਮ ਗੁਰੂ ਦੇ ਨਾਮ ਨਾਲ ਜੁੜੀਦਾ ਸੰਗਤ ਦੇ ਦਰਸ਼ਨ ਹੁੰਦੇ ਨੇ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਹੈ ਤੇ ਅਸੀਂ ਧੰਨਵਾਦ ਕਰਦੇ ਆ ਕਿਉਂਕਿ ਔਸਰ ਮਾ ਜਨੇ ਬਖਸ਼ੀ ਆ ਕਿ ਤੁਸੀਂ ਚਲੋ ਹੋ ਸਕਦਾ ਸਾਡੇ ਮਾੜੇ ਕਰਮ ਹੋਣ ਜਿਸ ਕਰਕੇ ਸਾਨੂੰ ਹੈਂਡੀਕੈਪ ਉਹਨਾਂ ਨੇ ਸੰਸਾਰ ਤੇ ਭੇਜਿਆ ਤੇ ਹੁਣ ਉਹਨਾਂ ਨੂੰ ਸ਼ਰਮਾ ਮਿਲਿਆ ਕਿ ਜਿਹੜੇ ਪਾਪ ਕੀਤੇ ਉਹ ਕੱਟੇ ਜਾਣ ਕਿ ਗੁਰਪਾਸ਼ਾ ਮੌਕਾ ਦੇ ਰਹੇ ਨੇ ਮੌਕੇ ਨੂੰ ਸੰਭਾਲਣਾ ਚਾਹੀਦਾ ਹੈ ਇਹਨੇ 100 ਕਿਲੋਮੀਟਰ ਮੈਂ ਚਲਾ ਦਿੰਦਾ ਇਹਨੂੰ ਕਿੱਥੋਂ ਚਲੋਂਦੇ ਕਿੱਥੇ ਦਾ ਵੀ ਮੈਂ ਮੈਿੱਤੇ ਤੋਂ ਲੱਗਦਾ ਕਿ ਪਿੰਡਾ ਤੱਕ ਬਟਾਰੇ ਤੱਕ ਚੱਲ ਜਾਈਦਾ ਹੈ ਮੈਂ ਤੁਹਾਡੇ ਚੈਨਲ ਦਾ ਹੀ ਨੌਜਵਾਨ ਇਹੋ ਪੀੜ੍ਹੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਕਿ ਤੁਸੀਂ ਇੱਕੋ ਗੱਲ ਸੋਚੋ ਤੁਸੀਂ ਹੁਣ ਗਾਹ ਜਿਹੜੇ ਨੌਜਵਾਨ ਮਾਪੇ ਨਹੀਂ ਬਣੇ ਜਾਂ ਬਣ ਜਾਣੇ ਨੇ ਜੋ ਮਾਪੇ ਬਣਨੇ ਉਹਨਾਂ ਦਾ ਇੱਕ ਪੁੱਤਰ ਨਸ਼ੇ ਤੇ ਲੱਗ ਜਾਵੇ ਵੱਡਾ ਆ ਕੇ ਮਾਤਾ ਪਿਤਾ ਨੂੰ ਠੱਕੇ ਮਾਰੇ ਚੋਰੀਆਂ ਕਰੇ ਤੇ ਤੁਸੀਂ ਦੱਸੋ ਵੀ ਤੁਹਾਡਾ ਵੀ ਦਿਲ ਦੁਖੀ ਹੋਣਾ ਨਾ ਜਦੋਂ ਮਾਤਾ ਪਿਤਾ ਬਣੇ ਅੱਜ ਤੁਹਾਡੇ ਮਾਤਾ ਪਿਤਾ ਦਾ ਉਹ ਵੇਖਦੇ ਸਾਡਾ ਮੁੰਡਾ ਚੋਰੀ ਕਰ ਰਿਹਾ ਹੈ ਜਾਂ ਨਸ਼ਾ ਕਰ ਰਿਹਾ ਹੈ ਕਿਤੇ ਸ਼ੜਕ ਤੇ ਪਿਆ ਉਹ ਕਿੰਨੇ ਦੁਖੀ ਹੁੰਦੇ ਹੋਣਗੇ ਕਿ ਅਸੀਂ ਇਹਨੂੰ ਜਨਮ ਦਿੱਤਾ ਸੀ ਪਾਲਿਆ ਪੋਸ਼ਿਆ ਕਿਉਂਕਿ ਜਿਹੜੀ ਮਾਂ ਹੈ ਨਾ ਜਦੋਂ ਬੱਚੇ ਨੂੰ ਜਨਮ ਦਿੰਦੀ ਹੈ ਉਹ ਦੋਰੇ ਜਨਮ ਹੁੰਦਾ ਉਹਦਾ ਉਹਨੇ ਦੋਰੇ ਜਨਮ ਲੈਣਾ ਸੰਸਾਰ ਤੇ ਜੇ ਤੇ ਬੱਚੇ ਨੂੰ ਜਨਮ ਦੇਣਾ ਤੇ ਜੇ ਬੱਚਾ ਵੱਡਾ ਹੋ ਕੇ ਨਸ਼ੇ ਦੀ ਗੁਲਤਾਨ ਵਿੱਚ ਡੁੱਬ ਜਾਵੇ ਤੇ ਮਾਤਾ ਪਿਤਾ ਵਾਸਤੇ ਵੱਡਾ ਬਹੁਤ ਜ਼ਿਆਦਾ ਨਹੀਂ ਹੁੰਦਾ ਇਸ ਕਰਕੇ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ ਨੌਜਵਾਨ ਨਸ਼ੇ ਦੀ ਗਲਤਾਨ ਚੋਂ ਬਾਹਰ ਆਉਣ ਗੁਰੂ ਨਾਲ ਜੁੜਨ ਸਿੱਖੀ ਨਾਲ ਜੁੜਨ ਧੰਸਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬੰਨ ਕਿਉਂਕਿ ਮਾਤਾ ਸਾਹਿਬ ਕੌਰ ਤੇ ਧੰਸਾ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਅਸੀਂ ਪੁੱਤਰ ਹੈ ਵਾਰਸਾਂ ਅਸੀਂ ਆਨੰਦਪੁਰ ਦੇ ਤੇ ਆਨੰਦਪੁਰ ਵਾਪਸੀ ਕਰੀਏ ਨਸ਼ਿਆਂ ਨੂੰ ਤਿਆਗੀਏ ਕਿਉਂਕਿ ਸਰਕਾਰ ਵੀ ਆਪਣਾ ਜੋਰ ਲਾ ਰਹੀ ਹੈ ਸੰਪਰਤਾਵਾਂ ਵੀ ਆਪਣਾ ਜੋਰ ਲਾ ਰਹੀਆਂ ਨੇ ਤੇ ਅਸੀਂ ਵੀ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਚਰਨਾਂ ਚ ਕਿ ਗੁਰੂ ਪਾਤਸ਼ਾਹ ਦੀ ਕਿਰਪਾ ਕੰਤੋਂ ਨੌਜਵਾਨਾਂ ਨੂੰ ਸੋਝੀ ਬਖਸ਼ਣ ਕਿ ਨਸ਼ੇ ਦੀ ਜਿਹੜੀ ਗੁਲਤਾਨ ਇਹਨੂੰ ਛੱਡ ਕੇ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ ਗੁਰੂ ਘਰ ਨਾਲ ਜੁੜੀਏ ਤੇ ਸਮਾਜਿਕ ਸੇਵਾ ਜਿਹੜਾ ਉਹ ਕਰਨਾਂ ਵਿੱਚ ਆਰੰਭ ਕਰੀਏ ਕਿਉਂਕਿ ਸਮਾਜ ਦੀ ਸੇਵਾ ਕਰਾਂਗੇ ਗੁਰੂ ਨਾਲ ਜੁੜਾਂਗੇ ਤੇ ਸਾਡਾ ਜਿਹੜਾ ਜੀਵਨ ਉਹ ਬਦਲ ਜਾਵੇਗਾ ਜੇ ਅਸੀਂ ਦੁਬਾਰਾ ਫੇਰ ਉਹੀ ਜੀਵਨ ਖਰਾਬ ਕਰ ਲਿਆ ਨਸ਼ਿਆਂ ਵਿੱਚ ਹੀ ਸਮਾਂ ਬਤੀਤ ਕਰ ਲਿਆ ਤੇ ਸਾਡਾ ਸੰਸਾਰ ਤੇ ਆਉਣਾ ਬਹੁਤਾ ਸਫਲ ਨਹੀਂ ਜੇ ਜੀਵਨ ਸਫਲ ਕਰਨਾ ਹੈ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ ਨਸ਼ਿਆਂ ਦਾ ਤਿਆਗ ਕਰੋ ਸੇਵਾ ਦੇ ਵਿੱਚ ਜਿਹੜਾ ਆਪਣਾ ਯੋਗਦਾਨ ਵੱਧ ਤੋਂ ਵੱਧ ਪਾਓ ਸਮਾਜਿਕ ਸੇਵੀ ਬਣ ਕੇ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਪਿਆਰ ਖੱਟਿਏ ਤੇ ਮਾਤਾ ਪਿਤਾ ਦੀ ਜਿਹੜੀ ਦੇਖਭਾਲ ਆ ਕਰਿਆ ਕਰੀਏ ਤੇ ਗੁਰੂ ਪਾਤਸ਼ਾਹ ਦੇ ਜਨਮ ਨਾਲ ਜੁੜ ਕੇ ਨਸ਼ੇ ਦੇ ਤਿਆਗੀ ਹੋਈਏ ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਉਹਨੂੰ ਅਸੀਂ ਦਾਗ ਲੱਗਣ ਤੋਂ ਬਚਾਈਏ ਨਸ਼ੇ ਤੋਂ ਮੁਕਤ ਹੋ ਕੇ ਆਪਣਾ ਜੀਵਨ ਬਖਸ਼ਿਸ਼ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ